ਅੱਛਾ, ਜਵਾਕਾਂ ਨੂੰ ਪਹਿਲਾਂ ਬੜੀ ਦੂਰੋਂ ਪਾਣੀ ਪੂਣੀ ਲਿਆਉਣਾ ਪੈਂਦਾ ਸੀ?
ਹਾਂਜੀ, ਬਹੁਤ ਦੂਰ ਲਿਆਉਣਾ ਪੈਂਦਾ, ਕਿਸੇ ਵੇਲੇ ਇੱਦਾਂ ਮਤਲਬ ਸਾਈਡ ਤੋਂ ਵੀ ਜਾਣਾ ਪੈਂਦਾ ਸਾਨੂੰ ਪਾਣੀ ਲੈਣ।
ਅੱਛਾ, ਕਈ ਵਾਰ ਇਹ ਵੀ ਹੁੰਦਾ ਵੀ ਕੋਈ ਜਵਾਬ ਵੀ ਦੇ ਦਿੰਦਾ?
ਹਾਂਜੀ, ਦੇ ਜਾਂਦੇ ਆ ਜਵਾਬ ਜੀ, ਕਿਸੇ ਵੇਲੇ ਨਹੀਂ ਭਰਨ ਦਿੰਦੇ ਸਾਨੂੰ ਪਾਣੀ, ਮਤਲਬ ਫਿਰ ਇੱਦਾਂ ਸਾਈਡ ਤੋਂ ਲਿਆਉਣਾ ਪੈਂਦਾ ਹਟਵਾਂ ਵੀ। ਕਿਸੇ ਵੇਲੇ ਗੁਰਦੁਆਰੇ, ਸਾਡੇ ਲਾਗੇ ਗੁਰਦੁਆਰਾ, ਗੁਰਦੁਆਰੇ ਵੀ ਜਾਣਾ ਪੈਂਦਾ ਸਾਨੂੰ ਬਾਲਟੀ ਲੈ ਕੇ। ਪਾਣੀ ਦੇਖੋ ਭਾਜੀ ਬਹੁਤ ਪ੍ਰੋਬਲਮ ਸੀ, ਇਹਨਾਂ ਬਹੁਤ ਵੀਰਾਂ ਨੇ ਆਪਣੀ ਹੈਲਪ ਕੀਤੀ ਆ। ਧੰਨਵਾਦ ਇਹਨਾਂ ਵੀਰਾਂ ਦਾ ਕਰਦੇ ਹਾਂ ਅਸੀਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਘਰੇ ਪਾਣੀ ਆ ਗਿਆ, ਅੱਜ ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਮੇਰਾ ਵੀਰ ਭਾਵੁਕ ਹੋ ਗਿਆ।
ਸਵੇਰੇ ਤੜਕੇ ਉੱਠ ਕੇ ਅਰਦਾਸ ਕਰਿਆ ਕਰਾਂਗੇ ਹੁਣ।
ਚਲੋ, ਵਾਹਿਗੁਰੂ ਕਰੇ ਕਿਰਪਾ ਨੇ।
ਹਾਂਜੀ।
ਤੁਹਾਡਾ ਪਰਿਵਾਰ ਖੁਸ਼ ਹੋ? ਸਾਰੇ ਖੁਸ਼ ਹੋ?
ਬਹੁਤ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ ਵੀਰੋ।
ਚਲੋ, ਖੁਸ਼ ਰਹੋ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।